ਪਿੰਡ ਹਾਕਮ ਵਾਲਾ ਵਿਖੇ ਇੱਕ ਬਹੁਤ ਹੀ ਲੋੜਵੰਦ ਗੁਰਸਿੱਖ ਪਰਿਵਾਰ ਕਾਲਾ ਸਿੰਘ ਦੇ ਮਕਾਨ ਦੀ ਛੱਤ ਪਿਛਲੇ ਦਿਨੀਂ ਆਏ ਮੀਂਹ ਕਾਰਨ ਗਿਰ ਗਈ ਸੀ। ਕਾਲਾ ਸਿੰਘ ਮਜ਼ਦੂਰੀ ਕਰਕੇ ਗੁਜ਼ਾਰਾ ਕਰਦਾ ਹੈ ਤੇ ਉਹਨਾਂ ਦੇ ਬੱਚੇ ਬਹੁਤ ਛੋਟੇ ਨੇ। ਮਾਤਾ ਗੁਜਰੀ ਜੀ ਭਲਾਈ ਕੇਂਦਰ Budhlada ਵੱਲੋਂ ਮੌਕੇ ਤੇ ਜਾ ਕੇ ਉੱਥੇ ਵੇਖਿਆ ਗਿਆ ਤਾਂ ਘਰ ਦੇ ਬਹੁਤ ਗਰੀਬੀ ਵਾਲੇ ਹਾਲਾਤ ਨੇ, ਜਿੱਥੇ ਲੈਟਰਿਨ ਨੂੰ ਦਰਵਾਜ਼ਾ ਨਹੀਂ, ਬਾਥਰੂਮ ਵੀ ਓਪਨ ਨੇ। ਘਰ ਦੇ ਵਿੱਚ ਦੋ ਜਵਾਨ ਧੀਆਂ ਨੇ। ਤਾਂ ਮਾਤਾ ਗੁਜਰੀ ਜੀ ਭਲਾਈ ਕੇਂਦਰ ਤੇ ਸਾਡੇ ਚੈਨਲ ਵੱਲੋਂ ਦਾਨੀ ਸੱਜਣਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਹਿਯੋਗ ਦੇ ਕੇ ਇਸ ਲੋੜਵੰਦ ਪਰਿਵਾਰ ਲਈ ਦੋ ਕਮਰਿਆਂ ਦੀ ਛੱਤ ਪਾ ਕੇ ਬਾਥਰੂਮ ਬਣਾ ਕੇ ਦਿੱਤੇ ਜਾਣ।
ਸਤਿ ਸ਼੍ਰੀ ਅਕਾਲ ਜੀ, ਮੈਂ ਪੱਤਰਕਾਰ ਦਰਸ਼ਨ ਹਾਕਮ ਵਾਲਾ। ਪਿਛਲੇ ਦਿਨੀਂ ਤੁਹਾਨੂੰ ਪਤਾ ਹੈ ਵੀ ਆਪਾਂ ਇੱਕ ਪੋਸਟ ਪਾਈ ਸੀਗੀ, ਪਿੰਡ ਹਾਕਮ ਵਾਲਾ ਦੇ ਵਿੱਚ ਇੱਕ ਬਹੁਤ ਹੀ ਗਰੀਬ ਪਰਿਵਾਰ, ਜੋ ਗੁਰਸਿੱਖ ਪਰਿਵਾਰ ਹੈ, ਉਹਨਾਂ ਦਾ ਮਕਾਨ ਡਿੱਗ ਗਿਆ ਸੀ ਬਾਰਿਸ਼ ਦੇ ਕਾਰਨ। ਤੇ ਉਹ ਪੋਸਟ ਨੂੰ ਤੁਸੀਂ ਨੇ ਬਹੁਤ ਸ਼ੇਅਰ ਕੀਤਾ ਤੇ ਕਈ ਮੈਨੂੰ ਸੱਜਣਾ ਹੋਰ ਵੀ ਫੋਨ ਆਏ ਸੀ। ਪਰ ਸਭ ਤੋਂ ਪਹਿਲ ਅਸੀਂ ਜਿਹੜੀ ਸੰਸਥਾ ਆਪਣੇ ਇਲਾਕੇ ਦੇ ਵਿੱਚ ਵਧੀਆ ਕੰਮ ਕਰ ਰਹੀ ਆ, ਮਾਤਾ ਗੁਜਰੀ ਭਲਾਈ ਕੇਂਦਰ Budhlada, ਸੋ ਉਹਨਾਂ ਨੂੰ ਆਪਣੇ ਪਹਿਲ ਦਿੱਤੀ ਕਿ ਵੀ ਤੁਹਾਡੇ ਤੋਂ ਹੀ ਕਰਵਾਉਣਾ ਅਸੀਂ ਨੇ, ਕਿਉਂਕਿ ਇਹਨਾਂ ਤੇ ਆਪਾਂ ਨੂੰ ਵਿਸ਼ਵਾਸ ਹੈ, ਇਹਨਾਂ ਨੇ ਬਹੁਤ ਜ਼ਿਆਦਾ ਕੰਮ ਕੀਤੇ ਨੇ ਆਪਣੇ ਇਲਾਕੇ 'ਚ, ਇੱਕ ਇਮਾਨਦਾਰ ਸੰਸਥਾ ਹੈਗੀ। ਸੋ ਮਾਸਟਰ ਕੁਲਵੰਤ ਜੀ ਵਿਸ਼ੇਸ਼ ਤੌਰ ਤੇ ਆਪਣੀ ਟੀਮ ਸਾਰੀ ਮਾਤਾ ਗੁਜਰੀ ਭਲਾਈ ਕੇਂਦਰ ਦੀ ਟੀਮ ਪਹੁੰਚੀ ਹੈ। ਤੁਹਾਨੂੰ ਪਤਾ ਵੀ ਕਿੰਨੇ ਜ਼ਿਆਦਾ ਇਹ ਸਮਾਜ ਸੇਵਾ ਦੇ ਕੰਮ ਕਰਦੇ ਆ, ਬਾਕੀ ਘਰ ਤਾਂ ਪਤਾ ਹੀ ਨਹੀਂ ਕਿੰਨੇ ਲੋਕਾਂ ਦੇ ਪਵਾ ਚੁੱਕੇ ਨੇ, ਹਨਾ। ਸੋ ਆਪਾਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਪਹਿਲੀ ਗੱਲ ਮੇਰੇ ਪਿੰਡ ਦਾ ਕੰਮ ਸੀਗਾ, ਮੈਨੂੰ ਐ ਸੀ ਵੀ ਯਾਰ ਵੀ ਕੋਈ ਚੰਗੀ ਸੰਸਥਾ ਇਹ ਕੰਮ ਕਰੇਗਾ। ਵੈਸੇ ਫੋਨ ਤਾਂ ਮੇਰੇ ਕੋਲ ਹੋਰ ਵੀ ਬਹੁਤ ਜ਼ਿਆਦਾ ਆਏ ਸੀ, ਪਰ ਜਿਨ੍ਹਾਂ ਤੇ ਵੀ ਆਪਾਂ ਨੂੰ ਵਿਸ਼ਵਾਸ ਹੁੰਦਾ, ਕਿਉਂਕਿ ਕਈ ਲੋਕ ਅੱਜ ਕੱਲ੍ਹ ਸੰਸਥਾਵਾਂ ਇਹੋ ਜਿਹੀਆਂ ਬਣਾ ਲੈਂਦੇ ਆ ਵੀ ਲੋਕਾਂ ਤੋਂ ਪੈਸੇ ਲੈ ਲੈਂਦੇ, ਅੱਗੇ ਕੰਮ ਨਹੀਂ ਕਰਾਉਂਦੇ, ਹਨਾ, ਹੋਰ ਨਹੀਂ ਕਰਾਉਂਦੇ। ਪਰ ਇੱਕ ਮਾਤਾ ਗੁਜਰੀ ਭਲਾਈ ਕੇਂਦਰ ਇਹੋ ਜਿਹੀ ਸੰਸਥਾ ਹੈਗੀ ਜਿਹਨੇ ਬਹੁਤ ਜ਼ਿਆਦਾ ਆਪਣੇ ਬੁਢਲਾਡੇ ਤੇ ਨਹੀਂ, ਮਾਨਸਾ ਸਾਰੇ ਏਰੀਏ 'ਚ ਕੰਮ ਕੀਤਾ ਹੋਇਆ। ਹੁਣ ਵੀ ਅਨੇਕਾਂ ਹੀ ਘਰ ਚੱਲ ਰਹੇ ਨੇ, ਜ਼ਿਆਦਾ ਵਿਸਤਾਰ 'ਚ ਮਾਸਟਰ ਕੁਲਵੰਤ ਜੀ ਦੱਸਣਗੇ। ਸੋ ਹੋਰ ਵੀ ਇਹਨਾਂ ਦੇ ਬਹੁਤ ਸਮਾਜ ਸੇਵਾ ਦੇ ਕਰਦੇ ਨੇ।
ਬੱਚੇ ਕਿੱਡੇ ਕਿੱਡੇ ਕੁ ਆ ਜੀ?
ਹਾਂ ਜੀ, ਇਹਨਾਂ ਦੇ ਦੋ ਲੜਕੀਆਂ ਨੇਗੀਆਂ, ਲੜਕੀਆਂ ਹੈਗੀਆਂ 14-15 ਸਾਲ ਦੀਆਂ ਤੇ ਇੱਕ ਉਦੋਂ ਛੋਟੀ ਆ। ਦੋ ਬੱਚੇ ਨੇ ਇਹਨਾਂ ਦੇ ਤੇ ਬੱਚੇ ਪੜ੍ਹ ਰਹੇ ਨੇਗੇ। ਇਹ ਦੋਨੇ ਜੀ ਮਜ਼ਦੂਰੀ ਕਰਦੇ ਨੇ। ਤੁਹਾਨੂੰ ਪਤਾ ਵੀ ਮਜ਼ਦੂਰੀ ਕਦੇ ਮਿਲਦੀ ਹੈ, ਕਦੇ ਮਿਲਦੀ ਨਹੀਂ ਹੈਗੀ ਨਾ, ਝੋਨਾ ਲਾ ਰਹੇ ਨੇ, ਹੋਰਾਂ ਨੇ, ਉਹਦੇ ਨਾਲ ਘਰ ਦਾ ਗੁਜ਼ਾਰਾ। ਅੱਜ ਕੱਲ੍ਹ ਤੁਹਾਨੂੰ ਪਤਾ ਹੀ 500-600 ਰੁਪਏ ਹਰੇਕ ਬੰਦੇ ਦਾ ਖਰਚਾ ਹੈਗਾ ਘਰ ਦਾ, ਉਹੀ ਇਹਨਾਂ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਹੋ ਰਿਹਾ ਸੀ। ਤੇ ਘਰ ਪਾਉਣਾ ਤਾਂ ਬਹੁਤ ਦੂਰ ਦੀ ਗੱਲ ਹੈ, ਕਦੇ ਵੀ ਨਹੀਂ ਬਣਾ ਸਕਦੇ। ਇਹਨਾਂ ਨੂੰ 4-5 ਸਾਲਾਂ ਤੋਂ ਇਹ ਕਹਿੰਦੇ ਆ ਰਹੇ ਸੀ ਵੀ ਯਾਰ ਮੇਰਾ ਘਰ ਪਵਾ ਦਿਓ ਕਿਸੇ ਹਿਸਾਬ ਨਾਲ। ਇਹਨਾਂ ਨੇ ਫਾਰਮ ਵੀ ਅਪਲਾਈ ਕੀਤੇ, ਹੋਰ ਬਹੁਤ ਕੁਛ ਕੀਤਾ, ਮੈਂ ਵੀ ਕਰਵਾਏ ਇਹਨਾਂ ਦੇ ਅਪਲਾਈ ਵੀ ਜੇ ਕਿਸੇ ਹਿਸਾਬ ਨਾਲ ਕੋਈ ਇਹਦਾ ਘਰ ਪੈ ਜੇ, ਪਰ ਨਹੀਂ ਨੰਬਰ ਲੱਗਿਆ, ਹਨਾ। ਆਪਾਂ ਸਰਕਾਰਾਂ ਨੂੰ ਵੀ ਕਹਿੰਦੇ ਵੀ ਇਹੋ ਜਿਹੇ ਵੱਲਾਂ ਧਿਆਨ ਦਿਆ ਕਰੋ ਵੀ ਜਿਹੜੀਆਂ ਆਪਣੀਆਂ ਚੱਲਦੀਆਂ ਨੇਗੀਆਂ ਜੋ ਵੀ ਯੋਜਨਾਵਾਂ, ਵੀ ਇਹੋ ਜਿਹੇ ਲੋਕਾਂ ਨੂੰ ਲੋੜ ਹੁੰਦੀ ਆ, ਉਹ ਵਾਂਝੇ ਰਹਿ ਜਾਂਦੇ ਨੇ ਤੇ ਹੋਰ ਲੋਕ ਪਵਾ ਜਾਂਦੇ ਆ।
ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਅੱਜ ਅਸੀਂ ਪਿੰਡ ਹਾਕਮ ਵਾਲਾ ਵਿਖੇ ਆਏ ਹਾਂ। ਜਦੋਂ ਸਾਨੂੰ ਕੱਲ੍ਹ ਇੱਕ ਵੀਡੀਓ ਰਾਹੀਂ ਜੋ ਸਰਦਾਰ ਦਰਸ਼ਨ ਹਾਕਮ ਵਾਲਾ ਜੀ ਨੇ ਪਾਈ ਸੀਗੀ, ਪਤਾ ਲੱਗਿਆ ਕਿ ਇੱਕ ਬਹੁਤ ਹੀ ਪਿਆਰੇ ਗੁਰਸਿੱਖ ਜੋ ਮਜ਼ਦੂਰੀ ਕਰਕੇ ਗੁਜ਼ਾਰਾ ਕਰਦੇ ਨੇ, ਛੋਟੇ ਛੋਟੇ ਬੱਚੇ ਨੇ। ਸੋ ਇਹਨਾਂ ਦਾ ਮਕਾਨ ਪਿਛਲੇ ਮੀਂਹਾਂ ਦੇ ਵਿੱਚ ਜੋ ਡਾਟ ਪਾਈ ਸੀ, ਉਹ ਗਿਰ ਗਈ ਸੀਗੀ। ਪਰਮਾਤਮਾ ਸ਼ੁਕਰ ਹੈ ਕਿ ਬਚਾਅ ਹੋ ਗਿਆ।
ਸੋ ਹੁਣ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਇਹਨਾਂ ਦੇ ਜੋ ਮਕਾਨ ਦੀ ਛੱਤ ਪਾਉਣ ਦਾ ਉਪਰਾਲਾ ਕੀਤਾ ਜਾ ਰਿਹਾ ਹੈ, ਨਾਲ ਦੂਜੇ ਕਮਰੇ ਦੀ ਛੱਤ ਉਹ ਵੀ ਡਿੱਗਣ ਵਾਲੀ ਹੈ। ਸੋ ਕੱਲ੍ਹ ਨੂੰ ਕੋਈ ਦੁਰਘਟਨਾ ਵਾਪਰ ਜਾਵੇ, ਕੋਈ ਹੈਪਨਿੰਗ ਹੋ ਜੇ, ਤਾਂ ਸਾਡੀ ਸਲਾਹ ਹੈ ਵੀ ਉਸ ਤੋਂ ਪਹਿਲਾਂ ਪਹਿਲਾਂ ਦੋਨਾਂ ਕਮਰਿਆਂ ਦੀਆਂ ਛੱਤਾਂ ਹੀ ਪਾ ਦਿੱਤੀਆਂ ਜਾਣ। ਇਹਦੇ ਨਾਲ ਹੀ ਇਹਨਾਂ ਦੇ ਜੋ ਬਾਥਰੂਮ ਦੇ ਵਿੱਚ ਦਰਵਾਜ਼ਾ ਵੀ ਹੈ ਨਹੀਂ ਜਾਂ ਹੋਰ ਕਾਫੀ ਜੋ ਕਮੀਆਂ ਨੇ, ਉਹ ਵੀ ਅਸੀਂ ਪੂਰੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇਹ ਸਾਰਾ ਕੁਝ ਦਾਨ ਦੇ ਨਾਲ ਹੀ ਚੱਲਦਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਕਿਸੇ ਨੂੰ ਛੱਤ ਦੇਣੀ ਇੱਕ ਬਹੁਤ ਭਲਾਈ ਦਾ ਕਾਰਜ ਹੈ। ਸੋ ਆਪਾਂ ਸਾਰੇ ਰਲ ਮਿਲ ਕੇ ਸਹਿਯੋਗ ਦਈਏ। ਕੋਈ ਜੋ ਸਮਾਨ ਦੇ ਸਕਦਾ ਹੈ ਤਾਂ ਉਹ ਸਮਾਨ ਦੇਵੇ, ਕੋਈ ਨਗਦ ਦਾਨ ਦੇ ਸਕਦਾ ਉਹ ਦੇਵੇ। ਸੋ ਆਪਾਂ ਇਹਨਾਂ ਦੇ ਜੋ ਛੱਤ ਪਾਉਣੀ ਹੈ, ਕਿਉਂਕਿ ਬਹੁਤ ਭਲਾਈ ਦੇ ਕਾਰਜ ਨੇ। ਸੰਸਥਾ ਵੱਲੋਂ ਪਹਿਲਾਂ ਵੀ ਬੱਛੋਆਣੇ ਇੱਕ ਮਕਾਨ ਪਿਛਲੇ ਮਹੀਨੇ ਪਾਇਆ ਗਿਆ ਹੈ, ਤਾਂ ਜੋ ਆਪਾਂ ਇਹਨਾਂ ਨੂੰ ਬਚਾ ਸਕੀਏ। ਸੋ ਸਭ ਨੂੰ ਬੇਨਤੀ ਹੈ।
ਤੁਸੀਂ ਅੱਜ ਆਏ ਹੋ, ਇਹਨਾਂ ਬਾਰੇ ਤੁਹਾਨੂੰ ਪਤਾ ਲੱਗਿਆ ਵੀ ਕਿਵੇਂ ਆ, ਗਰੀਬ ਆ ਕਿ ਕਿਵੇਂ?
ਹਾਂ, ਅਸੀਂ ਇਨਕੁਆਇਰੀ ਕਰਕੇ, ਪਤਾ ਕਰਕੇ ਫੇਰ ਹੀ ਆਏ ਹਾਂ, ਕਿਉਂਕਿ ਸਾਨੂੰ ਕੱਲ੍ਹ ਪਤਾ ਲੱਗ ਗਿਆ ਸੀ। ਉਸ ਤੋਂ ਬਾਅਦ ਸਾਡੇ ਦਰਸ਼ਨ ਜੀ ਸਾਨੂੰ ਜਦੋਂ ਕੰਮ ਕਹਿੰਦੇ ਨੇ, ਇਹ ਠੀਕ ਲੋੜਵੰਦ ਹੀ ਕਹਿੰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਮਾਤਾ ਗੁਜਰ ਕੌਰ ਦੇ
ਭਲਾਈ ਕੇਂਦਰ ਵੱਲੋਂ ਆਏ ਨੇ।
ਭਲਾਈ ਕੇਂਦਰ ਵਾਲੇ ਵੀਰ ਆਏ ਨੇ, ਖਾਲਸੇ, ਸਾਡੀ ਮਦਦ ਵਾਸਤੇ ਆਏ ਨੇ। ਬੜੀ ਸਾਡੀ ਮਦਦ ਕਰੀ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ। ਸਾਨੂੰ ਗਰੀਬ ਪਰਿਵਾਰ ਦੀ ਸਹਾਇਤਾ ਕਰਨ ਵਾਸਤੇ ਆਏ ਨੇ।
ਸੋ ਇਹ ਇਹਨਾਂ ਦੇ ਕਾਲਾ ਸਿੰਘ ਦੇ ਮਾਤਾ ਜੀ ਨੇਗੇ। ਸੋ ਇਹਨਾਂ ਨੇ ਬਹੁਤ ਧੰਨਵਾਦ ਕਰਦੇ ਨੇ, ਕਿਉਂਕਿ ਪਰਿਵਾਰ ਕੋਲੇ ਲਫ਼ਜ਼ ਨਹੀਂ ਹੈਗੇ ਧੰਨਵਾਦ ਕਰਨ ਵਾਸਤੇ। ਕਹਿੰਦੇ ਵੀ ਸਾਤੋਂ ਬੋਲਿਆ ਨਹੀਂ ਜਾਂਦਾ, ਬੱਚਿਆਂ ਨੂੰ ਆਪਾਂ ਵੈਸੇ ਨਹੀਂ ਕੈਮਰੇ ਅੱਗੇ ਲਿਆਉਣਾ ਚਾਹੁੰਦੇ, ਹੈ ਨਾ। ਤੇ ਇਸ ਕਰਕੇ ਵੀ ਅਸੀਂ ਪਿੰਡ ਵੱਲੋਂ ਹੀ, ਸਾਰੇ ਵੱਲੋਂ, ਸਾਡੇ ਮੈਂਬਰ ਸਾਹਿਬ ਖੜ੍ਹੇ ਨੇ ਜਸਪਾਲ ਸਿੰਘ, ਕਿਉਂਕਿ ਸਰਪੰਚ ਸਾਹਿਬ ਬਾਹਰ ਗਏ ਹੋਏ ਸੀ, ਬਾਕੀ ਸਾਡੇ ਪਟਵਾਰੀ ਸਾਹਿਬ ਤਾਂ ਸਾਡੇ ਮੇਨ ਬੰਦੇ ਨੇ ਪਿੰਡ ਦੇ ਹਾਕਮ ਵਾਲੇ ਦੇ। ਸੋ ਸਾਰੇ ਨਗਰ ਵੱਲੋਂ ਹੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸੰਸਥਾ ਦਾ। ਤੇ ਨਾਲ ਹੀ ਜਿਹੜੇ ਵੀਰ ਦੇਖਣਗੇ ਵੀਡੀਓ, ਉਹਨਾਂ ਨੂੰ ਬੇਨਤੀ ਕਰਦਾ ਵੀ ਇੱਕ ਬਹੁਤ ਹੀ ਵਧੀਆ ਸਮਾਜ ਸੇਵਾ ਸੰਸਥਾ ਹੈਗੀ ਮਾਤਾ ਗੁਜਰੀ ਭਲਾਈ ਕੇਂਦਰ। ਤੁਹਾਡਾ ਇੱਕ ਇੱਕ ਰੁਪਈਆ, ਇੱਕ ਦਾ ਵੀ ਡੇਢ ਲੱਗੂਗਾ, ਜੇ 1 ਰੁਪਈਆ ਪਾਓਗੇ 1.5 ਰੁਪਈਆ ਲੱਗੂਗਾ ਤੁਹਾਡਾ, ਐ ਨਹੀਂ ਹੈਗਾ ਵੀ 75 ਪੈਸੇ ਲੱਗਣਗੇ। ਵੀ ਇਸ ਕਰਕੇ ਤੁਸੀਂ ਇਸ ਸੰਸਥਾ ਨੂੰ ਵੱਧ ਤੋਂ ਵੱਧ ਯੋਗਦਾਨ ਦਿਓ ਤਾਂ ਕਿ ਆਪਾਂ ਹੋਰ ਵੀ ਲੋਕਾਂ ਨੂੰ ਅੱਗੇ ਤੋਂ ਛੱਤ ਦੇ ਸਕੀਏ, ਹੈ ਨਾ।